ਕਕਾਰਾਂ ਦਾ ਜਿਸ ਤਰੀਕੇ ਵਾਰ-ਵਾਰ ਮਸਲਾ ਬਣ ਰਿਹਾ, ਪਹਿਲਾਂ ਵੀ ਪਿੱਛੇ ਇਦਾਂ ਦੇ ਇਨਸੀਡੈਂਟ ਹੋਏ ਸੀ, ਹੋਰ ਵੀ ਐਗਜ਼ਾਮੀਨੇਸ਼ਨ ਦੇ ਵਿੱਚ ਇਦਾਂ ਹੋਈਆਂ। ਇਹ ਬਿਲਕੁਲ ਹੀ ਗੈਰ ਸੰਵਿਧਾਨਿਕ ਤੇ ਗੈਰ ਕਾਨੂੰਨੀ ਚੀਜ਼ਾਂ ਹੋ ਰਹੀਆਂ ਔਰ ਜਿਹੜੀ ਸਿੱਖ ਮਿਨੋਰਟੀ ਹੈ, ਉਹਦੀਆਂ ਭਾਵਨਾਵਾਂ ਦੇ ਨਾਲ ਵਾਰ-ਵਾਰ ਖਿਲਵਾੜ ਹੋ ਰਿਹਾ। ਔਰ ਬੜਾ ਅਫਸੋਸ ਹੈ ਕਿ ਮਿਨੋਰਟੀ ਕਮਿਸ਼ਨ ਵੀ ਚੁੱਪ ਕਰਕੇ ਬੈਠੇ ਰਹਿੰਦੇ ਆ, ਸਰਕਾਰਾਂ ਵੀ ਆਪਣੇ ਚੁੱਪੀ ਸਾਧੀ ਰੱਖਦੀਆਂ। ਇਹ ਕਿੱਡਾ ਕੁ ਔਖਾ ਕੰਮ ਹੈ ਕਿ ਇਹਦੀਆਂ ਇੱਕ ਪ੍ਰੋਪਰ ਗਾਈਡਲਾਈਨਸ ਨੈਸ਼ਨਲ ਲੈਵਲ ਦੇ ਉੱਤੇ ਇਸ਼ੂ ਕੀਤੀਆਂ ਜਾਣ ਕਿ ਜੋ ਵੀ ਧਾਰਮਿਕ ਚਿੰਨ੍ਹ ਹੈ, ਕਿਸੇ ਵੀ ਧਰਮ ਦਾ ਕੋਈ ਵਿਦਿਆਰਥੀ ਹੈ ਜਿਹੜਾ ਉੱਥੇ ਜਾ ਕੇ ਇਮਾਨਦਾਰੀ ਦੇ ਨਾਲ ਪੇਪਰ ਦੇ ਰਿਹਾ, ਉਹਨੂੰ ਇਸ ਤਰੀਕੇ ਜਿਹੜਾ ਜਲੀਲ ਨਾ ਕੀਤਾ ਜਾਵੇ, ਉਹਦਾ ਨੁਕਸਾਨ ਕੈਰੀਅਰ ਦਾ ਨਾ ਕੀਤਾ ਜਾਵੇ। ਇਸ ਕਰਕੇ ਇਹਦੇ ਤੇ ਵੀ ਅੱਜ ਮਤਾ ਪਾਸ ਕਰਕੇ ਇਹਦੀ ਨਿਖੇਧੀ ਕੀਤੀ ਗਈ ਹੈ ਕਿ ਉਸ ਜਿਹੜੀ ਵਿਦਿਆਰਥਣ ਦੇ ਨਾਲ ਜਿਹੜੀ ਹੈ ਉਹ ਇਨਸਾਫ ਜਿਹੜਾ ਉਹ ਤੁਰੰਤ ਕੀਤਾ ਜਾਣਾ ਚਾਹੀਦਾ। ਇੱਕ ਜਿਹੜੀ ਸਭ ਤੋਂ ਵੱਡੀ ਹਾਹਾਕਾਰ ਪੰਜਾਬ ਦੇ ਵਿੱਚ ਮੱਚੀ ਹੋਈ ਹੈ land pooling policy ਦੀ, ਜਿਹੜਾ ਕਿ ਮੈਂ ਕਹਿ ਸਕਦਾ ਸਭ ਤੋਂ ਵੱਡਾ ਆਰਥਿਕ ਫਰਾਡ ਹੈ। ਔਰ ਸਰਕਾਰ ਜਿਹੜੀ ਆ ਉਹ ਜਾਂਦੀ ਹੋਈ ਪੰਜਾਬ ਦੀ ਕਿਸਾਨੀ ਨੂੰ ਲੁੱਟ ਕੇ ਜਿਹੜਾ ਪੈਸਾ ਆਪਣੇ ਨਾਲ ਲਿਜਾਣਾ ਚਾਹੁੰਦੀ ਹੈ। ਕੱਲ ਦੇ ਵਾਸਤੇ ਜਿਹੜਾ ਮੋਹਾਲੀ, ਰੋਪੜ ਤੇ ਫਤਿਹਗੜ੍ਹ ਸਾਹਿਬ ਦਾ ਜਿਹੜੇ ਪੀੜਤ ਪਰਿਵਾਰ ਆ ਔਰ ਜਿਹੜੇ ਸਾਡੀ ਪਾਰਟੀ ਦੇ ਲੋਕਾਂ ਨੇ ਰਲ ਕੇ ਧਰਨਾ ਦਿੱਤਾ, ਉਹਦੀ ਕਾਮਯਾਬੀ ਵਾਸਤੇ ਸਾਰਿਆਂ ਦਾ ਧੰਨਵਾਦ ਵੀ ਕੀਤਾ ਗਿਆ। ਪਰ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਇਹ ਕੰਮ ਖਤਮ ਨਹੀਂ ਹੋਇਆ ਜਿੰਨੀ ਦੇਰ ਤੱਕ ਤੁਸੀਂ ਪਾਲਿਸੀ ਵਾਪਸ ਨਹੀਂ ਕਰਦੇ। ਇਸ ਤੋਂ ਬਾਅਦ ਚਾਰ ਤਰੀਕ ਨੂੰ ਬਠਿੰਡੇ ਧਰਨਾ ਹੋਏਗਾ, ਗਿਆਰਾਂ ਤਰੀਕ ਨੂੰ ਜਿਹੜਾ land pooling policy ਦੇ ਖਿਲਾਫ ਪਟਿਆਲਾ ਧਰਨੇ ਹੋਏਗਾ, ਇੱਕੀ ਤਰੀਕ ਨੂੰ land pooling policy ਦੇ ਖਿਲਾਫ ਫਿਰੋਜ਼ਪੁਰ ਦੇ ਵਿੱਚ ਧਰਨਾ ਹੋਏਗਾ ਔਰ ਤੀਹ ਤਰੀਕ ਨੂੰ ਜਿਹੜਾ ਹੈਗਾ ਮੋਗਾ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ land pooling policy ਦੇ ਖਿਲਾਫ ਜਿਹੜਾ ਉਹ ਧਰਨਾ ਹੋਏਗਾ। ਇਸ ਕਰਕੇ ਇਹ ਕੰਮ ਜਾਰੀ ਰਹੇਗਾ। ਇਹ ਮਤ ਸੋਚ ਲੈਣ ਕਿ ਇੱਕ ਦੋ ਧਰਨਿਆਂ ਤੋਂ ਬਾਅਦ ਇਹ ਚੀਜ਼ ਬੰਦ ਹੋ ਜਾਏਗੀ। ਜਿੰਨੀ ਦੇਰ ਤੱਕ ਤੁਸੀਂ ਇਹ ਪਾਲਿਸੀ ਵਾਪਸ ਨਹੀਂ ਲੈਂਦੇ, ਉਨੀ ਦੇਰ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਕਲੀਅਰ ਸਟੈਂਡ ਹੈ ਕਿ ਇਹ ਜਿਹੜਾ ਇਹ ਧਰਨੇ ਬੰਦ ਨਹੀਂ ਹੋਣਗੇ।